ਤੁੱਕੇ ਕੀ ਇਕੱਠੇ ਹੋਏ ਆਪਾਂ ਕੱਲ ਨੂੰ 30 ਦਾ ਤਿਹਾ ਦਾ ਤਿਹਾ ਮਨਾਇਆ ਜਾ ਰਿਹਾ ਉਸ ਬਾਰੇ ਪੂਰੀ ਜਾਣਕਾਰੀ ਦੋ ਅਸੀਂ ਮੈਂ ਦਰਸ਼ਨ ਸਿੰਘ ਜੋਸ਼ ਨੋ ਸੈਕਟਰ ਮੀਟਰ ਨੂੰ ਅਸੀਂ ਐਨ ਜੀਓ ਵਾਸਪੋਲਿਸ ਜੋਗ ਨਾਲ ਐਨ ਜੀਓ ਵਾਸਪੋਲ ਨੂੰ ਅਰਗੈਂਸ ਨੁਤਾ ਜਾਦਾ ਹੈ ਕਿ ਅੱਜ ਦੇ ਜਮਾਨੇ ਦੇ ਵਿੱਚ ਔਰਤਾਂ ਕੋ ਵੀ ਜਿਹੜਾ ਸਮਾਜ ਆ ਬੜਾ ਫਾਸਟ ਹੋ ਗਿਆ ਫੀਮੇਲਸ ਵੀ ਕੰਮ ਕਰਦੀ ਨੇ ਫੀਮੇਲਸ ਉਹਦੀ ਇੰਪੋਰਟੈਂਸ ਸਾਨੂੰ ਪਤਾ ਔਰਤ ਹੀ ਜੰਨੀ ਹੈ ਸਮਾਜ ਦੀ ਤੇ ਔਰਤ ਦੇ ਖੁਸ਼ਹਾਲੀ ਨਾਲ ਹੀ ਸਮਾਜ ਸਿਰਜਦਾ ਹੈ ਤੇ ਉਸ ਔਰਤ ਦੀ ਖੁਸ਼ਹਾਲੀ ਨਾਲ ਹੀ ਆਪਾਂ ਇਸ ਮੌਕੇ ਦੇ ਹਾਲਾਤ ਨੇ ਉਹਨਾਂ ਵਿੱਚੋਂ ਨਿਕਲ ਸਕਦੇ ਹਾਂ ਉਸ ਔਰਤ ਦੇ ਪ੍ਰਤੀ ਅਸੀਂ ਨਿਮਰਤਾ ਪ੍ਰਸ਼ ਕਰਦੇ ਹਾਂ ਤੇ ਉਸ ਔਰਤ ਦੇ ਲਈ ਜਿਹੜੀ ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਬੜਾ ਸਟ੍ਰੈਸ ਫ੍ਰੀ ਲਾਈਫ ਹੋ ਚੁਕੀ ਹੈ ਉਸ ਸਟ੍ਰੈਸ ਫ੍ਰੀ ਲਾਈਫ ਦੇ ਵਿੱਚੋਂ ਉਹਨਾਂ ਨੂੰ ਕਿਵੇਂ ਕੱਢਿਆ ਜਾ ਸਕਦਾ ਹੈ ਹਰ ਇੱਕ ਔਰਤ ਆਪਣੇ ਆਪ ਦੇ ਵਿੱਚ ਇੱਕ ਵਰਲਡ ਹੁੰਦੀ ਹੈ ਤਾਂ ਉਹ ਔਰਤ ਆਪਣੇ ਜਿਹੜੇ ਉਹਦੇ ਜਜ਼ਬਾਤ ਨੇ ਜਾਂ ਉਹਦੀਆਂ ਗੱਲਾਂ ਨੇ ਉਸ ਨੂੰ ਉਹਦੇ ਅੰਦਰੋਂ ਕੱਢ ਕੇ ਲੋਕਾਂ ਦੇ ਤੱਕ ਪਹੁੰਚਾਉਣ ਦੇ ਲਈ ਐਨ ਜੀਓ ਹਸਪੀਟਲ ਵੱਲੋਂ ਇਹ ਇਨੀਸ਼ੀਏਟਿਵ ਦਿੱਤਾ ਗਿਆ ਹੈ। ਇਸ ਇਨੀਸ਼ੀਏਟਿਵ ਦੇ ਵਿੱਚ ਕੀ ਔਰਤਾਂ ਇਕੱਠੀਆਂ ਹੋਣਗੀਆਂ। ਅਸੀਂ ਇਹਦੇ ਵਿੱਚ ਕੋਈ ਆਰਾਊਂਡ 25 ਤੋਂ 30 ਜਿਹੜੀਆਂ ਕਾਮਯਾਬ ਔਰਤਾਂ ਨੇ ਜਿਨ੍ਹਾਂ ਨੇ ਜਿਨ੍ਹਾਂ ਦੇ ਵਿੱਚੋਂ ਅਸੀਂ ਸਪੈਸ਼ਲੀ ਯੂਨੀਵਰਸਿਟੀ ਤੋਂ ਟਟਮੈਨ ਨੇ ਉਹਨਾਂ ਨੂੰ ਬੁਲਾਇਆ ਇਨੀਸ਼ੀਏਟ ਕੀਤਾ ਹੈ ਕਿ ਉਹ ਦੱਸਣ ਕਿ ਸਾਈਕੋਲੋਜੀਕਲੀ ਇਹ ਜਿਹੜੀ ਔਰਤਾਂ ਫੀਮੇਲੋ ਆਪਣੇ ਆਪ ਨੂੰ ਸੈਲਫ ਫੀਡਿੰਗ ਸਟਰੈਂਥਨ ਕਿਦਾਂ ਕਰੇ ਤਾਂ ਉਹ ਉਸ ਤਰ੍ਹਾਂ 30 25 ਤੋਂ 30 ਫੀਮੇਲਜ਼ ਜਿਹਨ ਸਕਸੈਸਫੁਲ ਫੀਮੇਲਜ਼ ਜਿਹਨਾਂ ਬੁਲਾਇਆ ਗਿਆ ਹੈ ਤੇ ਉਹ ਆ ਕੇ ਇੱਥੇ ਇੱਕ ਤਾਂ ਸਟ्रेस ਫਰੀ ਊਮਨ ਕਿਦਾਂ ਹੁੰਦੀ ਉਹਦੇ ਬਾਰੇ ਵਿਚਾਰ ਸਾਂਝੇ ਕਰਨਗੇ ਦੂਸਰਾ ਆਪਣਾ ਸੱਭਿਆਚਾਰ ਪੰਜਾਬੀ ਸੱਭਿਆਚਾਰ ਦਾ ਪਾਰਟ ਆ ਗਿੱਧਾ ਹੱਸਣਾ ਖੇਡਣਾ ਕੁੱਦਣਾ ਉਹ ਵੀ ਇਸੇ ਦਾ ਪਾਰਟ ਹੋਏਗਾ ਤੇ ਉਹ ਇਹ ਕਿਸਮ ਦਾ ਬੰਚ ਆਫ ਫਲਾਵਰ ਲੈ ਕੇ ਅਸੀਂ ਐਨਜੀਓ ਹਸਪਤਲ ਉਹ ਆਇਆ ਤਾਂ ਜੋ ਔਰਤ ਨੂੰ ਸਪੈਸਿਫਿਕ ਜੋ ਕੱਢਿਆ ਜਾਵੇ ਤੇ ਉਹ ਟੈਗ ਵੀ ਦੱਸਣ ਅਲੱਗ-ਅਲੱਗ ਔਰਤਾਂ ਜਿਹੜੋ ਆਪਣੇ ਸ਼ੇਅਰ ਕਰਨ ਗਿਆ ਕਿ ਕਿਸ ਤਰ੍ਹਾਂ ਦਾ ਨੇਚਰਲੀ ਆਦਾਨ-ਪ੍ਰਦਾਨ ਦੇ ਨਾਲ ਨੋਲਿਜ ਵੀ ਵਧਿਆ ਤੇ ਸਾਡਾ ਮੇਨ ਮੋਟਿਵ ਵੀ ਨੂੰ ਸਟਰੈਂਥਨ ਕਰਨਾ ਹੈ ਅਸਰਗੰਨ ਜੇ ਤੀ ਨਿਆਂਇਤਾ ਪਿਆ ਨੇ ਰੁਖ ਸਾਡੇ ਨਜ਼ਰ ਮਿਆਂ ਜੇ ਆਪਾਂ ਮੈਡ ਪੈਰਸਨ ਦੇ ਵਿੱਚ ਹੋਟਲਰਾਂ ਦੇ ਵਿੱਚ ਆਏ ਆ ਇਹਦੇ ਬਾਰੇ ਮੜਾ ਦੱਸੋ ਦੇਖੋ ਤੁਸੀਂ ਗੱਲ ਬਿਲਕੁਲ ਸਹੀ ਕਹੀ ਹੈ ਜੇ ਧੀਆਂ ਨੇ ਤਾਂ ਹੀ ਧੀਆਂ ਨੇ ਜੇ ਰੁੱਖ ਨੇ ਤਾਂ ਹੀ ਸੰਸਾਰ ਇਹ ਦੋਨਾਂ ਨੂੰ ਸਾਨੂੰ ਬਚਾਉਣਾ ਪੈਣਾ ਤੇ ਐਨਜੀਓ ਹਸਪੀਟਲ ਵੱਲੋਂ ਜੋਸ਼ ਟਰੈਕਟਰ ਵੱਲੋਂ ਤੇ ਗੋਲਦਨ ਹੱਟ ਤੇ ਰਾਮਜੀ ਵੱਲੋਂ بڑا ਇਨੀਸ਼ੀਏਟਿਵ ਦਿੱਤਾ ਜਾਂਦਾ ਹੈ ਇਸ ਨੂੰ ਟਾਈਮ-ਟਾਈਮ ਕਿ ਇਹਨਾਂ ਚੀਜ਼ਾਂ ਨੂੰ ਆਪਾਂ ਨਾ ਕੇ ਕਿਤਾਬਾਂ 'ਚ ਰਹਿਣ ਦੀ ਜਾਂ ਬੱਲ ਲੱਗ ਰੰਗ ਨੂੰ ਪ੍ਰੈਕਟੀਕਲ ਸ਼ੇਪ 'ਚ ਲੱਗੇ ਇਹ ਉਸੇ ਦਾ ਇਨੀਸ਼ੀਏਟਿਵ ਹੈ ਦੱਸੋ ਜੀ ਤੁਸੀਂ ਫਿਰਾਂ ਨੂੰ ਬੜਾ ਪਿਆਰ ਕਰਦੇ ਹੋ ਰਾਣਾ ਜੀ ਦਾ ਨਾਮ ਤੁਹਾਨੂੰ ਪਤਾ ਹੀ ਹੈ ਕਿ ਉਹ ਵੀ ਕਿੱਦਾਂ ਜਿੱਥੇ ਵੀ ਹੁੰਦੀ ਹੈ ਸਮਾਜ ਸੇਵਾ ਹੁੰਦੀ ਹੈ ਪਰ ਇਹਦੇ ਇਹ ਪ੍ਰਾਲਾ ਕੀ ਹੋ ਸਕਦਾ ਜਿਆਪਤੀ ਯਾਨੀ ਕਹਿੰਦੇ 8000 ਪਿੱਛੇ 800 ਕੁੜੀਆਂ ਤੇ ਰੁੱਖ ਨੇ ਸਾਡੇ ਉੱਕਟੇ ਜਾ ਰਹੇ ਨੇ ਪਾਣੀ ਵਾਤਾਵਰਨ ਇਹ ਚਲੋ ਔਰ ਤਾਂ ਨਿਕਲ ਗਈ ਇਸ ਪ੍ਰਤਿਪ ਇਹਦੇ ਨੇ ਕੁਝ ਵੱਖਰਾ ਪ੍ਰਾਲਾ ਹੋ ਸਕਦਾ ਇੱਥੇ ਜਾਂ ਕਰਦੇ ਦੇਖੋ ਕੀ ਹੁੰਦਾ ਹੈ ਕਿ ਇਹ ਜਿਹੜੇ ਵੀ ਕੋਈ ਇਨੀਸ਼ੀਏਟਿਵ ਲਿੱਤੇ ਜਾਂਦੇ ਨੇ ਨਾ ਇਹ ਇਕੋ ਆ ਜੀ ਸਿੰਗਲ ਬੰਦੇ ਦੀ ਸੋਚ ਨਾਲ ਨਹੀਂ ਹੁੰਦੇ ਇਹਦੇ ਲਈ ਇੱਕ ਕੰਬੀਨੇਸ਼ਨ ਇਕੋ ਇਹ ਲੋਕ ਵੀ ਇੱਕ ਪ੍ਰੋਗਰਾਮ ਜਿਹਦੇ ਤਰੈ ਕੀਤਾ ਜਾਂਦਾ ਹੈ ਉਹਦੇ ਵੀ ਇੱਕ ਪੂਰਾ ਬੇਸ ਸਟਰਕਚਰ ਬਣਦਾ ਜਿਵੇਂ ਇਸ ਵਾਰ ਰਾਣਾ ਜੀ ਨੇ ਸਾਰਾ ਕੁਝ ਪ੍ਰੋਵਾਈਡ ਕੀਤਾ ਹੈ ਜੋਸ਼ ਵੱਲੋਂ ਵੀ ਕਾਫੀ ਨਿਸ਼ਚਿਤ ਹੈ ਫੀਮੇਲਸ ਵੱਲੋਂ ਇਹਨਾਂ ਸਾਰਿਆਂ ਦੀ ਪਾਰਟਿਸਪੈਂਟ ਲੈ ਕੇ ਤੁਸੀਂ ਇੱਕ ਸਲਾਹ ਦਿੱਤੀ ਹੈ ਔਰ ਇਹ ਸਲਾਹ ਜ਼ਿੰਦਗੀ ਦਾ ਸੱਚਾ ਹੈ ਇਸ ਵੇਲੇ ਅਸੀਂ ਜਿਵੇਂ ਇਹ ਪ੍ਰੋਗਰਾਮ ਕੀਤਾ ਹੈ ਤਾਂ ਨੈਚੁਰਲੀ ਅੱਗੇ ਤੋਂ ਵੀ ਕੁਝ ਨਾ ਕੁਝ ਅਸੀਂ ਇਹ ਨਹੀਂ ਨਹੀਂ ਪੰਜਾਬੀ ਬੋਲੀ ਲਈ ਕੁਝ ਵੱਖਰਾ ਹੈ ਜਿਵੇਂ ਸ਼ਹਿਰਾਂ ਦੇ ਪਿੰਡਾਂ ਦੇ ਲੋਕ ਜਿਹੜੇ ਨੇ ਸ਼ਹਿਰਾਂ ਨਾਲੋਂ ਟੇਟ ਪੰਜਾਬੀ ਬੋਲਦੇ ਆ ਪਿੰਡਾਂ ਨੇ ਜਿਹੜੇ ਸਾਡੇ ਲੀਡਰ ਨੇ ਉਹ ਵੀ ਪਾਣੀ ਪਾਣੀ ਕਹੀ ਜਾਂਦੇ ਆ ਮੂਲੀ ਮੂਲੀ ਕਹੀ ਜਾਂਦੇ ਆ ਪੰਜਾਬੀ ਬੋਲੀ ਦੇ ਉੱਤੇ ਵੀ ਕੁਝ ਫੋਕਸ ਹੈ ਦੇਖੋ ਐਟ ਪ੍ਰੈਜ਼ੈਂਟਲੀ ਜਿਹੜਾ ਅਸੀਂ ਫੋਕਸ ਊਮਨ ਦੇ ਉੱਤੇ ਹੁੰਦਾ ਕਿਉਂਕਿ ਅਸੀਂ ਸਮਝਦੇ ਆ ਜਿਹੜੀ ਜਨਨੀ ਆ ਨਾ ਇਹ ਸਾਰਾ ਕੰਮ ਜਨਨੀ ਦਾ ਆ ਜੀ ਅਗਰ ਔਰਤ ਸਟਰੋਂਗ ਹੋ ਗਈ ਅਗਰ ਔਰਤ ਆਪਣੇ ਘਰ ਪੰਜਾਬੀ ਬੋਲਣ ਲੱਗੇਗੀ ਤਾ ਮੈਨੂੰ ਨਹੀਂ ਲੱਗਦਾ ਕਿਸੇ ਦਾ ਬੱਚਾ ਹਿੰਦੀ ਬੋਲੇਗਾ ਅੱਜ ਸਕੂਲਾਂ ਦਾ ਇਨੀਸ਼ੀਏਟਿਵ ਲਿੱਤਾ ਗਿਆ ਹੈ ਕਿ ਵੀ ਅਸੀਂ ਇੱਥੇ ਸਕੂਲਾਂ 'ਚ ਹਿੰਦੀ ਬੋਲੋ ਇਹ ਬੋਲੋ ਬਟ ਮੇਰੇ ਹਿਸਾਬ ਨਾਲ ਜੇ ਆਪਣਾ ਤਾਂ ਡਾਡ ਦਾ ਡਾਡਾ ਸਟਰੋਂਗ ਹੋਵੇ ਜੇ ਤੁਹਾਡੀ ਆਬਦੀ ਫੀਮੇਲ ਸਟਰੋਂਗ ਹੋਵੇ ਤਾਂ ਮੇਰੇ ਖਿਆਲ ਹੈ ਕਿ ਪੰਜਾਬੀ ਉੱਥੇ ਜੜ ਤੋਂ ਹੀ ਸ਼ੁਰੂ ਹੋਣੀ ਪੁਰੀ ਜੀ ਕੱਲ ਗੋਡਨਾਟ ਵਿਕੇ ਤੀਆਂ ਦਾ ਧਿਆਨ ਨਾਲ ਜਿਹੜੇ ਉਹਦੇ ਬਾਰੇ ਜਾਣਕਾਰੀ ਪੁਰੀ ਕਿਸੇ ਕਿਨਾਰੇ ਕੀਤਾ ਜਾਏਗਾ ਵਾਏ ਗੁਰੂ ਜੀ ਦਾ ਖਾਲਸਾ ਵਾਏ ਗੁਰੂ ਜੀ ਕੀ ਫਤਿਹ ਮੈਂ ਦਾਸਾ ਤੁਹਾਨੂੰ ਪਤਾ ਹੈ ਸਾਡੇ ਸਮਾਜ ਦਾ ਆਰਮ ਸਿੰਘ ਰਾਣਾ ਜੀ ਜਿਹੜੇ ਹੁਣ ਤੱਕ ਇੱਕ ਪੱਖ ਤੇ ਲੱਗੇ ਹੋਏ ਸੀ ਕਿਸਾਨਾਂ ਦੇ ਪੱਖ ਤੇ ਤੁਹਾਨੂੰ ਪਤਾ ਹੋਣਾ ਪਿਛਲੇ ਸਾਲ ਤੋਂ ਸਾਡੀ ਇੱਕ ਸੰਸਥਾ ਵੜੀ ਰਹੀ ਹੈ ਐਨਜੀਓ ਵੜੀ ਰਹੀ ਹੈ ਸਰਵ ਤਲਵ ਸੇਵਾ ਫਾਊਂਡੇਸ਼ਨ ਦੀ ਜਿਸ ਵਿੱਚ ਜਿਹਨੂੰ 2019 ਚ ਇਨੀਸ਼ੀਏਟਿਵ ਲਿੱਤਾ ਗਿਆ ਉਸ ਤੋਂ ਬਾਅਦ ਡੰ ਲੱਗੀ ਸੀ ਕੰਮੇ ਸ਼ੁਰੂ ਹੋਇਆ ਸੀ ਇਸ ਲਈ 6 ਮਹੀਨਾ ਤੋਂ ਅਸੀਂ ਸਮਾਜ ਦਾ ਹਾਲਾਤ ਦੇਖਦੇ ਹੋਏ ਜਦ ਦੇ ਰਾਣਾ ਜੀ ਪੰਜਾਬ ਚ ਆਏ ਨੇ ਤੇ ਅਸੀਂ ਉਹਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ। ਤੁਹਾਨੂੰ ਪਤਾ ਤੁਸੀਂ ਦੁਕਾਨਾਂ ਨੇ ਸਾਰਿਆਂ ਨੇ ਸਹਿਯੋਗ ਦਿੱਤਾ ਸਾਡੇ ਸਾਰੇ ਜਿੰਨੇ ਵੀ ਪਰਾਲੇ ਕਿੱਥੇ ਗਏ ਨੇ। ਜਿਵੇਂ ਤੁਸੀਂ ਦੇਖਿਆ ਡਰਾਈਵਰਾਂ ਦੀ ਅਸੀਂ ਇੰਸ਼ੂਰੈਂਸ ਕਰਾਈਆਂ ਉਸ ਤੋਂ ਬਾਅਦ ਅਸੀਂ ਇੱਥੇ ਸਾਰੇ ਫੁੱਲ ਬੋਡੀ ਚੈੱਕਅਪ ਦੇ ਕੈਂਪ ਲਾਏ, ਹੋਮਦਾਨ ਦੇ ਕੈਂਪ ਲਾਏ। ਸਾਡੇ ਕੋਲ ਵੈਦ ਸਾਹਿਬ ਵੀ ਆਏ, ਹੋਰ ਵੀ ਜਿਹੜਿਆਂ ਦੇ ਕੁੜੀਆਂ ਦੇ ਵਿਆਹ ਕਰਨੇ ਗਰੀਬ ਘਰਾਂ ਦੀ। ਜਿਨ੍ਹਾਂ ਲੋਕਾਂ ਦੇ ਪਿੱਛੇ ਜਦੋਂ ਬਾੜ ਆਈ ਸੀ, ਉਹਨਾਂ ਦੇ ਘਰ ਬਣੋ ਆਏਗੇ। ਬਹੁਤ ਸਾਰੇ ਪਰਾਲੇ ਵਾਰ-ਵਾਰ ਵਾਰ-ਵਾਰ ਕਹਿਣਾ ਕੀ ਚੰਗਾ ਨਹੀਂ ਹੁੰਦਾ। ਤੇ ਹੁਣ ਅਸੀਂ ਸੋਚਿਆ ਵੀ ਕੱਲੀ ਕੰਜੀ ਉਹ ਵੀ ਕੰਮ ਨਹੀਂ ਕਰ ਸਕਦਾ ਜਿੱਦਾਂ ਕੱਲਾ ਇਨਸਾਨ ਕੰਮ ਨਹੀਂ ਕਰ ਸਕਦਾ ਕੱਲੀ ਅੰਨਜੀ ਉਹ ਵੀ ਕੰਮ ਨਹੀਂ ਕਰ ਸਕਦੀ ਅਸੀਂ ਆਪਣੇ ਵੱਲੇ ਝਾਤ ਮਾਰਨੇ ਸ਼ੁਰੂ ਕੀਤੀ ਜੀ ਔਰ ਉਹਦੇ ਵਿੱਚ ਹੀ ਸਾਨੂੰ ਜੋਸ਼ ਆਲੇ ਮਿਲੇ ਜੀ ਜਿਹੜੇ ਇੱਕ ਬਹੁਤ ਵੱਡੇ ਪੱਧਰ ਤੇ ਕੰਮ ਕਰ ਰਹੇ ਨੇ ਅੱਛੇ ਉਦਮੀਆਂ ਵੀ ਨੇ ਇੰਡਸਟਰੀਸਟਸ ਵੀ ਨੇ ਔਰ ਇਹਨਾਂ ਦਾ মিডিਆ ਚ ਵੀ ਕਾਫੀ ਰੁੱਖਾ ਤੁਹਾਡੇ ਨਾਲੋਂ ਤਾਂ ਜ਼ਿਆਦਾ ਸਰ ਨੂੰ ਪਤਾ ਹੋਣਾ ਕਿ ਇਹਨਾਂ ਦਾ ਆਪਣਾ ਸਟੂਡੀਓ ਹੈ ਆਪਣਾ ਪ੍ਰੋਡਕਸ਼ਨ ਹਾਊਸ ਹੈ ਆਪਣੀ 뮤직 ਕੰਪਨੀ ਹੈ ਅ ਅੰਮੀ ਵੀਰ ਕੁ ਬੱਟ ਗਿਲ ਬੱਟ ਆਪਣੀ ਗੱਲ ਨੂੰ ਅਮੀ ਦੁਗਰੀ ਇਹਦਾ ਵੀ ਗਾਣਾ ਇਹਨਾਂ ਨੇ ਰਿਲੀਜ਼ ਕੀਤਾ ਹੁੰਦਾ ਪਿਛਲੇ ਸਮੇਂ ਵਿੱਚ ਤੇ ਉਦੋਂ ਹੀ ਇੱਕ ਨਵੀਂ ਚੀਜ਼ ਉੱਪਰ ਕੇ ਆਈ ਹੈ ਕਿ ਚਾਹੇ ਹਿੰਦੁਸਤਾਨ ਦਾ ਸਮਾਜ ਹੋਵੇ ਚਾਹੇ ਤੁਸੀਂ ਪਸ਼ੋਕਰ ਚੱਕ ਲੋ ਰੋਮੈਨ ਚੱਕ ਲੋ ਗੀਤਾ ਚੱਕ ਲੋ ਮਹਾਭਾਰਤ ਚੱਕ ਲੋ ਲੜਾਈ ਕੱਤ ਹੋਈ ਔਰਤ ਵਿੱਚ ਇਹ ਜਿਹੜੇ ਗ੍ਰੰਥ ਬਣੇ ਲੜਾਈਆਂ ਹੋਈਆਂ ਕਾਦੇ ਪਿੱਛੇ ਆਈਆਂ ਔਰਤ ਪਿੱਛੇ ਔਰ ਅੱਜ ਔਰਤ ਨੂੰ ਇੰਨਾ ਪਿੱਛੇ ਛੱਡ ਦਿੱਤਾ ਗਿਆ ਹੈ ਕਹਿਣ ਨੂੰ ਤਾਂ ਆਪਾਂ ਕਹਿੰਦੇ ਜੀ 33% ਅਲਕਸ਼ਨ ਜੇ ਸੌ ਲੀਡਰ ਹੋਣਗੇ 33 ਔਰਤਾਂ ਹੋਣਗੀਆਂ ਮੈਨੂੰ 3.5 ਲੱਭ ਕੇ ਦਿਖਾ ਦਿਓ ਸੱਚਾਈ ਕੁਛ ਨਹੀਂ ਹੈ ਸਿਰਫ ਗੱਲਾਂ ਨੇ ਤਕਰੀਰਾਂ ਨੇ ਕੁਰਸੀ ਦੀ ਭੁੱਖ ਹੈ ਆਪਣੇ ਆਪ ਨੂੰ ਉੱਚਾ ਦਿਖਾਣਾ ਉਸ ਚੀਜ਼ ਨੂੰ ਸੋਚਦੇ ਹੋਏ ਇਹਨੂੰ ਪਹਿਲਾਂ ਤਾਂ ਔਰਤ ਨੂੰ ਨੀਚੇਲੇ ਲੈਵਲ ਤੋਂ ਤਿਆਰ ਕਰਨਾ ਪੈਣਾ ਤਾਕਿ ਉਹ ਮਰਦ ਦੇ ਸਾਹਮਣੇ ਮਰਦ ਦੇ ਨਾਲ ਪ੍ਰਤੀਨਿਧਤਾ ਦਿੰਦਾ ਹੋਇਆ ਜਿਹੜਾ ਸਮਾਜ ਹੈ ਜਿਸ ਚ ਸਮਾਜ ਜਿਹੜਾ ਮਰਦਾਂ ਦਾ ਹੈ ਔਰਤਾਂ ਨਹੀਂ ਹੈ ਉਹਦੇ ਲਈ ਇਹਨੂੰ ਤਿਆਰ ਕਰਨਾ ਪਊਗਾ ਇੱਕ ਮਰਗੋਂ ਚਲੋ ਇੰਦਰਾ ਗਾਂਧੀ ਜੀ ਨੇ ਆਵਾਜ਼ ਚੱਕੀ ਦੇਸ਼ ਦੇ ਬੜੇ ਉੱਪਰ ਦੇ ਵਰਤ ਲਈ ਸਾਡੇ ਅੱਜ ਤੱਕ ਅੱਜ ਦਾ ਰਾਸ਼ਟਰਪਤੀ ਵੀ ਔਰਤ ਹੈ ਪਰ ਸਿਰਫ ਕੈਨ ਹੋਏ ਲਬਰ ਸਟੈਪ ਹਨ ਇਸ ਲਈ ਔਰਤ ਨੂੰ ਆਪ ਖੜਾ ਕਰਨ ਹੋਣਾ ਪਊਗਾ ਕੋਈ ਵੀ ਚੀਜ਼ ਇਦਾਂ ਖੜੀ ਨਹੀਂ ਹੁੰਦੀ ਕਿਸੇ ਦੇ ਸਹਾਰੇ ਤੇ ਆਪਾਂ ਕਿੰਨੀ ਦਰ ਖੜੇ ਹੋ ਜਾਵਾਂਗੇ ਜੀ ਆਪ ਖੜਾ ਹੋਣਾ ਪਊਗਾ ਆਪਣੀ ਅੰਦਰ ਜਾਗਰਤੀ ਉਹਨਾਂ ਨੂੰ ਪੈਦਾ ਕਰਨੀ ਪੈਗੀ ਕੀ ਕੀ ਉਹਨਾਂ ਦੀ ਲੋੜ ਹੈ ਉਹਨੂੰ ਕਿਵੇਂ ਪੂਰਾ ਕਰਨਾ ਅੱਜ ਔਰਤ ਘਰ ਚ ਸਿਰਫ ਇਸੇ ਗੱਲ ਤੇ ਰੋਜੀ ਰਹਿੰਦੀ ਹੈ ਰਸਲ ਨੇ ਹੋਣਾ ਉਹਦੀ ਤੁਸੀਂ ਹੋਣੇ ਹੀ ਖਲੋੜਦੀ ਸਾਰੀ ਉਹਸ ਹੁੰਦਾ ਕੀ ਹੈ ਪਹਿਲਾਂ ਘਰੇ ਜਾਂਦੀ ਹੈ ਮਾਪਿਆਂ ਤੋਂ ਉਹਨਾਂ ਨੂੰ ਹੀ ਲੱਗ ਜਾਂਦੇ ਯਾਰ ਕੁੜੀ ਜਾਂਦੀ ਥੋੜੀ ਜਿਹੀ ਵੱਡੀ ਹੁੰਦੀ ਹੈ ਗੁੰਡੇ ਨੂੰ ਕਾਨਵੈਂਟ ਸਕੂਲ ਕੁੜੀ ਨੂੰ ਸਰਕਾਰੀ ਸਕੂਲ ਉਸ ਤੋਂ ਵੱਡੀ ਹੁੰਦੀ ਹੈ ਇਹਨੂੰ ਵਿਆਹ ਛੇਤੀ ਤੋਰ ਆਪਣੇ ਘਰ ਫਿਰ ਆਪਣੇ ਘਰ ਚਲ ਜਾਂਦੀ ਹੈ ਉੱਥੇ ਜਾ ਕੇ ਪਹਿਲਾਂ ਤਾਂ ਉਹਦਾ ਰਾਸਤਾ ਹੀ ਨਹੀਂ ਮਿਲਦਾ ਹਿੰਦੁਸਤਾਨ ਚ 80% ਛਾਤੀਆਂ ਜਿਹੜੀਆਂ ਖਰਾਬ ਹੋ ਜਾਂਦੀਆਂ ਫਿਰ ਉਸ ਤੋਂ ਬਾਅਦ ਬੱਚੇ ਹੋ ਜਾਂਦੇ ਆ ਫਿਰ ਬੱਚਿਆਂ ਦੀ ਸੋਚ ਉਹਨੇ ਦਿਨੋਂ ਦਾਦੇ ਤਾਏ ਸੱਸਰ ਉਹ ਬੁਢੇ ਹੋ ਜਾਂਦੇ ਉਹਨਾਂ ਦੀ ਸੇਵਾ ਇੰਦਰ ਮਾਪੇ ਰੋਂਦੇ ਹੁੰਦੇ ਆ ਉਹਦੋਂ ਮਾਪਿਆਂ ਨੂੰ ਧੀ ਦੀ ਜ਼ਿਆਦਾ ਜਿੰਦੀ ਹੈ ਵਿੱਚ ਕਿੱਥੇ ਅਤੀਤ ਦੇ ਮੁੰਡੇ ਉਹਨਾਂ ਨੂੰ ਪੁੱਛਣਾ ਹਟ ਜਾਂਦੇ ਨਾ ਫਿਰ ਮਾਪਿਆਂ ਨੂੰ ਧੀ ਦੀ ਯਾਦ ਆਉਂਦੀ ਹੈ ਪਰ ਉਸਦੀ ਉਸ ਟਾਈਮ ਦਾ ਉਹਨਾਂ ਦਾ ਕੁਝ ਕਰ ਸਕਦੀ ਹੈ ਨਾ ਉਹਨਾਂ ਦਾ ਕੁਝ ਕਰ ਸਕਦੀ ਹੈ ਤੇ ਇਹ ਸੀ ਜਦੋਂ ਅਸੀਂ ਲੰਦੇ ਹੋਏ ਇਹਨਾਂ ਨੇ ਸਾਡੇ ਨਾਲ ਬਾਹਾਂ ਬਾਹ ਕੇ ਲਓ ਹੱਥ ਨਾਲ ਹੱਥ ਕਰ ਲਓ ਮੁੰਡੇ ਨਾਲ ਮੁੰਡਾ ਲਾ ਕੇ ਇਹਨਾਂ ਨੇ ਸ਼ੁਰੂ ਕੀਤਾ ਉਹ ਇਸੇ ਨੂੰ ਬਹੁਤ ਵੱਡੇ ਲੈਵਲ ਤੱਕ ਲੈ ਗਏ ਬੜੀ ਵਧੀਆ ਗੱਲ ਕੀਤੀ ਸੀ ਇੱਕ ਕਿਉਂਕਿ ਦੁਨੀਆ ਦੀਆਂ ਜਿਹੜੀਆਂ ਲੜੀਆਂ ਹੋਈਆਂ ਨੇ ਜੜ ਦੌਰੂ ਜ਼ਮੀਨ 'ਤੇ ਹੋਈਆਂ ਨੇ ਅੱਜ ਇੱਕ ਵੱਡਾ ਪਰਾਲਾ ਕਰ ਰਹੇ ਹਾਂ ਤੁਸੀਂ ਗੈਟਿੰਗ ਨੂੰ ਸਤੰਤ ਬਾਹਰ ਘਟਣਾ ਤਾਂ ਇਦਰੀ ਹੋ ਕੀ ਕੀ ਐਂਟਰਟੇਨਮੈਂਟ ਤੁਸੀਂ ਕਰਦੇ ਹੋ ਜਾਂ ਕੀ ਕੀਤਾ ਜਾ ਸਕਦਾ ਜਿਹਦੇ ਨਾਲ ਘਰਾਂ ਦੇ ਬੈਠੀਆਂ ਚਲੋ ਟੀਵੀ ਤੇ ਦੇਖ ਲੈ ਮੀਡੀਆ ਮਰਮਟਾ ਕਿਵੇਂ ਹੋ ਸਕਦੀ ਆ ਤੁਹਾਡੇ ਹਿਸਾਬ ਨਾਲ ਵੀ ਕੀ ਕੀ ਹੋਣਾ ਚਾਹੀਦਾ ਦੇਖੋ ਜੀ ਪਹਿਲਾਂ ਤਾਂ ਔਰ ਦੀ ਸਟੱਡੀ ਔਰ ਲਾਲੋ ਤੁਸੀਂ ਪਹਿਲਾਂ ਬੱਚੀ ਹੁੰਦੀ ਐ ਬੱਚੀ ਦੀ ਸਟੱਡੀ ਜਦੋਂ ਦੀ ਸਟੱਡੀ ਹੋ ਜੇਗੀ ਨਾ ਸਹੀ ਤਰੀਕੇ ਨਾਲ ਫੇਰ ਉਹ ਗੱਲ ਖੜੀ ਹੋ ਕੇ ਘਰਾਂ ਸਾਥ ਪਹਿਲਾਂ ਪੜ੍ਹਨਾ ਜ਼ਰੂਰੀ ਪੜ੍ਹਨਾ ਜ਼ਰੂਰੀ ਕਿਉਂਕਿ ਡਾਕਟਰ ਕੇਮਰਾ ਉਹੇਦਗੜ ਸਾਹਿਬ ਵੀ ਕਹਿੰਦੇ ਆ ਉਹੀ ਪੜ੍ਹਾਈ ਹੈ ਇੱਕ ਸ਼ੇਰਨੀ ਦਾ ਦੁੱਧ ਜਿਹੜਾ ਪੀਂਦਾ ਉਹੀ ਦਹਾੜਦਾ ਸੋ ਪੜ੍ਹਨਾ ਬਹੁਤ ਜ਼ਰੂਰੀ ਔਰਤ ਨੂੰ ਪੜਾਈ ਜਦੋਂ ਸਹੀ ਹੋਏਗੀ ਉਸ ਤੋਂ ਬਾਅਦ ਔਰਤ ਨੂੰ ਆਪਣੇ ਹੱਕਾਂ ਦਾ ਪਤਾ ਲੱਗੇਗਾ ਜੀ ਫਿਰ ਉਹ ਉਹਨਾਂ ਲਈ ਲੜੇਗੀ ਉਸ ਤੋਂ ਇਲਾਵਾ ਜਦੋਂ ਮਰਦ ਸਮਾਜ ਇਹ ਵੀ ਸੋਚੇ ਕਿ ਜਿੱਥੇ ਆਪਣੇ ਅਸੀਂ ਭੈਣ ਨੂੰ ਚਾਹਦੇ ਹਾਂ ਵੀ ਇਹਨੂੰ ਕੋਈ ਦੁਖੀ ਨਾ ਕਰੇ ਸਾਡੀ ਮਾਂ ਨੂੰ ਵੀ ਦੁਖੀ ਨਾ ਕਰੇ ਉੱਥੇ ਸਾਨੂੰ ਇਹ ਵੀ ਸੋਚਣਾ ਪਊਗਾ ਸਾਡੇ ਸਮਾਜ 'ਚ ਹਰ ਇੱਕ ਔਰਤ ਹਰ ਇੱਕ ਧੀ ਜਿਹੜੀ ਪੈਦਾ ਹੋਈ ਹੈ ਉਹ ਮਾਂ ਵੀ ਹੈ ਧੀ ਵੀ ਹੈ ਸਾਡੀਆਂ ਹੀ ਦੇ ਸੱਜਣਾਂ ਕੱਲ ਜਿਹੜਾ ਪ੍ਰੋਗਰਾਮ ਹੋ ਰਿਹਾ ਕਿੰਨੀਆਂ ਲੇਡੀਜ਼ ਦਾ ਇਹ ਕਿੰਨਾ ਕੀ ਕੀ ਹੈ ਸਭ ਪ੍ਰੋਗਰਾਮ ਸੋੜੇ ਤੋਂ ਹੀ ਜਾਣਕਾਰੀ ਹਾਂ ਮੈਡਮ ਸਰ ਹਾਂਜੀ ਦਾ ਸਸ਼ੇਪਾਂ ਜੀ ਤੇ ਮੇਨ ਸਾਡਾ ਮੋਟੀਵਾ ਹੈ ਵੂਮਨ ਨੂੰ ਲੈ ਕੇ ਤੇ ਜਿਹੜੀਆਂ ਮੇਨ ਅਸੀਂ ਬੁਲਾਈਆਂ ਹੋਈਆਂ ਨੇ ਲੇਡੀਜ਼ ਤੇ ਕੁੜੀਆਂ ਬੁਲਾਈਆਂ ਹੋਈਆਂ ਨੇ ਮੇਰੇ ਇਨਫਲੂਐਂਸਰ ਔਰ ਬਲੌਗਰ ਨੇ ਤੇ ਇਹਨਾਂ ਨੂੰ ਬੁਲਾਉਂਦਾ ਸਾਡਾ ਮੇਨ ਮਕਸਦ ਇਹ ਸੀ ਕਿਉਂਕਿ ਉਹਨਾਂ ਨੂੰ ਕਾਫੀ ਵੂਮਨ ਫੋਲੋ ਕਰਦਿਆਂ ਨੇ ਅਸੀਂ ਉਹਨਾਂ ਨੂੰ ਬੁਲਾਵਾਂਗੇ ਉਹਨਾਂ ਦੇ ਜ਼ਰੀਏ ਅਸੀਂ ਜਿਹੜੀ ਆਪਣੀ ਸੋਚ ਆ ਉਹਗੇ ਲਿਖਾਉਂਗੇ ਵੂਮਨ ਸਭਿਆਚਾਰ ਦੀ ਅੱਪਾ ਗੱਲ ਕੀਤੀ ਵੀ ਅੱਪਾ ਸਭਿਆਚਾਰ ਪੰਜਾਬੀ ਕਲਚਰ ਹੈ ਉਹ ਸਰਕਾਰੀ ਵੀ ਹੈ ਉਹਦੇ ਚ ਲਹਿੰਗਾ ਵੀ ਹੈ ਉਹਦੇ ਚ ਕਿਉਂਕਿ ਬਲੌਗਰ ਕੁੜੀਆਂ ਤੇ ਚਲੋ ਹੁਣ ਕੁਝ ਸਮੇਂ ਤੋਂ ਹੋਈਆਂ ਆ ਸਾਡੀਆਂ ਨਾਨੀਆਂ ਪਰਨਾਨੀਆਂ ਨੇ ਜਿਹੜੀਆਂ ਪ੍ਰਾਣਾ ਕਗਰਕੀ ਉਹ ਇਹ ਜਨਵਾਸ ਵੀ ਦੇਖਣ ਨੂੰ ਗੁਰੂ ਬਿਲੂਗਾ ਜੀ ਕਿਉਂਕਿ ਅਸੀਂ ਸਾਰੀਆਂ ਲੇਡੀਜ਼ ਨੂੰ ਜਿਹੜੀਆਂ ਕਿ ਵੂਮਨ 올ਡ ਏਜ ਸਾਰਿਆਂ ਨੂੰ ਬੁਲਾਇਆ ਹੈ ਠੀਕ ਆ ਹਾਂਜੀ ਮਤਲਬ ਬਲੌਗਰ ਜ਼ਿਆਦਾ ਬੁਲਾਏ ਨੂੰ ਤੁਸੀਂ ਹਾਂਜੀ ਬਲੌਗਰ ਜ਼ਿਆਦਾ ਮੈਂ ਤਾਂ ਕਿ ਉਹਨਾਂ ਨੂੰ ਦੇਖ ਕੇ ਆ ਸਕਣ ਮਤਲਬ ਨਵੇਂ ਯੁੱਗ ਦੇ ਵਿੱਚ ਤੁਸੀਂ ਇਹਨੂੰ ਨਵਾਂ ਕਿਉਂਕਿ ਜਿੰਦਾ ਪਹਿਲਾਂ ਤਵਿਆਂ ਦਾ ਯੁੱਗ ਸੀ ਅੱਜ ਕੱਲ੍ਹ ਤਾਂ ਅਰਮੂਧ ਨਾਲ ਜੁੜ ਗਏ ਜੀ ਚਲੋ ਹੋਰ ਕੋਈ ਇਹਨਾਂ ਚ ਖਾਸ ਕੀ ਹੈ ਮਤਲਬ ਕਰਨ ਤਾਂ ਕੀ ਹੈ ਪਰੌਂਦ ਵਿੱਚ ਖਾਸ ਸਾਡੀ ਇਹ ਹੈ ਕਿ ਅਸੀਂ ਜਿਹੜਾ ਕਿ ਪੰਜਾਬੀ ਕਲਚਰ ਨੂੰ ਅੱਗੇ ਲੈ ਕੇ ਆ ਰਹੇ ਹਾਂ ਤੇ ਉਹਦੇ ਰਿਲੇਟਿਡ ਹੀ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਇੱਕ ਮੈਡਮ ਅੱਜ ਕੱਲ ਮੋਬਾਈਲ ਦਾ ਰੁਝਾਨ ਵਧਿਆ ਹੋਇਆ ਤੇਆਂ ਦਾ ਤਿਆਰ ਬਹੁਤ ਘੱਟ ਲੋਕ ਬਣਾਉਂਦੇ ਆ ਉਹਦੇ ਬਾਰੇ ਕੀ ਮੈਸੇਜ ਹੋਊਗਾ ਤੁਸੀਂ ਕਿਉਂਕਿ ਅੱਜ ਕੱਲ ਲੋਕੀ ਫੋਨਾਂ 'ਚ ਜ਼ਿਆਦਾ ਰੁੱਝ ਗਏ ਹੋਏ ਨੇ ਫੋਨਾਂ ਰਾਹੀਂ ਸਭ ਕੁਝ ਦੇਖਦੇ ਨੇ ਤੇ ਸਾਡਾ ਤਾਂ ਮੇਨ ਮਕਸਦ ਇਹ ਹੀ ਆ ਫੰਕਸ਼ਨ ਕਰਵਾਉਂਦਾ ਤਾਂ ਕਿ ਔਮਣ ਆ ਕੇ ਦੇਖਣ ਤੇ ਅਸੀਂ ਇਸ ਫੈਸਲੇ ਕਰ ਸਕਦਾ ਬਰਾਸ ਦੀ ਚੀਜ਼ਾਂ ਆਪਾਂ ਦੇਖਦੇ ਨੇ ਜਦੋਂ ਮੇਲਾ ਏਦਾਂ ਦਾ ਕਰਾਉਂਦੇ ਆ ਬਹੁਤ ਵੱਡਾ ਅਰੇਂਜ ਹੁੰਦਾ ਸਾਡੇ ਬਹੁਤ ਵੱਡਾ ਕਸਟੰਡ ਰਣਾ ਜੀ ਜਿੱਦਾਂ ਤਰ੍ਹਾਂ ਤਰ੍ਹਾਂ ਦੇ ਪ੍ਰੋਗਰਾਮ ਵੀ ਕਰਦੇ ਆ ਮਨਿੰਗ ਸਟੇਜ ਵੀ ਕਰਨ ਦਾ ਮੌਕਾ ਮਿਲਦਾ ਉਹਨਾਂ ਨੂੰ ਸਾਹਮਣੇ ਤੇੜੀਆ ਬਰਾਸਤੀ ਸਾਡੀਆਂ ਚੀਜ਼ਾਂ ਦੇ ਉੱਪਰ ਚ ਜਿਵੇਂ ਚੱਕੀ ਆ ਉਹਦੇ ਕੋੜਾ ਝਾਖਾ ਆ ਉਹਦੀ ਮੁੰਨੇ ਕੀ ਹੁੰਦੀ ਆ ਉਹਦੀ ਮਾਰ ਕੀ ਹੁੰਦੀ ਆ ਗੀਤਾਂ ਸੁਣਦੇ ਆ ਮੈਂ ਚਰਖੇ ਟੁੱਟਦੀ ਮਾਰ ਵਿੱਚ ਚੱਲ ਕੱਤਾ ਕਨਾ ਜਿਹੜਾ ਗੜਵਾ ਵੇਜ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ ਗੜਵਾਲੇ ਦੇ ਚਾਂਦੀ ਦਾ ਲੱਕ ਹਿੱਲੇ ਮਗਾਜਣ ਚਾਂਦੀ ਦਾ ਇਹੇ ਜਿਹੀਆਂ ਚੀਜ਼ਾਂ ਤਾਂ ਨਵੀਂ ਜਨਰੇਸ਼ਨ ਉਹਦੇ ਕੋਲ ਹੈ ਨਹੀਂ ਇਹਦੇ ਵਿੱਚ ਕੀ ਪਰਲਾ ਹੱਸਦਾ ਏ ਤੁਸੀਂ ਨਾ ਬਹੁਤ ਬਧੀ ਪੁਰਸ਼ੀ ਵਿਚ ਹੈ ਇਹ ਜਿਸ ਨੇ ਬੜਾ ਫੋਕਸ ਕੀਤਾ ਹੈ ਅਸੀਂ ਦੇਖੋ ਦੋ ਤਿੰਨ ਗੱਲਾਂ ਆ ਪੰਜਾਬ ਦੀ ਵਜਿਤ ਵੰਦੀ 3 ਕਰੋੜ ਹੈ ਉਹ ਚੋਰੀ 70 ਕਰੋੜ ਦੇ ਕੋ ਫੀਮੇਲਸ ਹੈ ਹੋਣਾ ਆਪ ਨੂੰ ਕੋਲ ਇੰਨੇ ਕੁ ਰੁਝਾਨ ਨਹੀਂ ਹੈ ਨਾ ਸਿਰਜਣਾ ਨਹੀਂ ਹੈ ਕਿ ਆ ਵੱਡੇ ਵੱਡੇ ਪ੍ਰੋਗਰਾਮ ਸਾਰੇ ਪੰਜਾਬ ਚ ਕਰੀਏ ਹਮ ਤਾਂ ਕਰੀਏ ਤਾਂ ਅਸੀਂ ਉਹਦਾ ਇੱਕ ਵਿਲੱਖਣ ਦਾ ਟਾਂਗ ਨਹੀਂ ਲੱਭਿਆ ਕੋਈ ਅੱਜ ਕੱਲ ਦਾ ਮਾਡਰਨ ਵਰਲਡ ਹੈ ਸਪੈਸ਼ਲੀ ਇੰਸਟਾਗ੍ਰam ਹੋ ਗਿਆ ਹੈ ਹੋ ਗਿਆ ਬਲੌਗਰਸ ਹੋ ਗਏ ਇਹਨਾਂ ਦੀ ਜਿਹੜੀ ਅਪਰੋਚ ਹੈ ਸਪੈਸ਼ਲੀ ਪੰਜਾਬੀ ਜਿਹੜੀਆਂ ਫੀਮੇਲਸ ਨੇ ਉਹਨਾਂ ਦੀ ਅਪਰੋਚ ਮੀਲੀਨ 224 ਚਾਚਾ ਮੀਲੀਨ ਤੱਕ ਲੜਕੀ ਮੈਸੇਜ ਪਹੁੰਚਾ ਸਕਦੀ ਹੈ ਪਰ ਹੁਣ ਸਭ ਦੀ ਬੜੀ ਕਿਸਮਤੀ ਇਹ ਕਹੋ ਜਿਵੇਂ ਤੁਸੀਂ ਵਰਡ ਯੂਜ਼ ਕੀਤਾ ਕਿ ਵੀ ਨਵੀਂ ਪੀੜ੍ਹੀ ਨੂੰ ਪਤਾ ਨਹੀਂ ਨਵੀਂ ਪੀੜ੍ਹੀ ਨੂੰ ਮੋਬਾਈਲ ਦਾ ਇੰਸਟਾਗ੍ਰam ਤੋਂ ਪਤਾ ਆ ਟਿਕਟ ਪਤਾ ਸਾਰਾ ਕੁਝ ਪਤਾ ਪਰ ਉਹਨੂੰ ਜਿਵੇਂ ਤੁਸੀਂ ਬੋਲੀ ਲਾਗਤ ਦੱਸਿਆ ਜਿਵੇਂ ਉਹ ਚੀਜ਼ਾਂ ਦਾ ਨੀਤਾ ਚ ਸੁਣਿਆ ਜਾਂਦੀਆਂ ਅਸੀਂ ਇਹ ਇਨੀਸ਼ੀਏਟਿਵ ਲਿਆ ਤਾਂ ਕਿ ਅਸੀਂ ਸਾਰੀਆਂ ਚੀਜ਼ਾਂ ਨਾਲ ਇੱਕ ਇੱਕ ਪੀਸ ਉਹਨਾਂ ਦਾ ਦੋ ਦੋ ਪੀਸ ਵੀ ਲੱਖਣ ਦਾ ਲੈ ਕੇ ਆਏ ਹਾਂ ਹੈਸ ਹਾਂ ਅਸੀਂ ਕੀ ਕੀਤਾ ਅਸੀਂ ਉਹ ਬਲੌਗਰਸ ਨੂੰ ਕਿਹਾ ਹੈ ਕਿ ਤੁਸੀਂ ਇਹਦੇ ਤੇ ਕਮ ਸੇ ਕਮ ਚਰਖੇ ਤੇ ਖਰੀਦ ਜਰੂਰ ਪਾਣੀ ਹੈ ਠੀਕ ਹੈ ਜੀ ਛਾਂਡੀ ਤੇ ਜਰੂਰ ਪਾਣੀ ਹੈ ਗਰਬੇ ਤੇ ਜਰੂਰ ਪਾਣੀ ਹੈ ਤਾਂ ਉਹ ਇੰਪਲੀਮੈਂਟ ਦੇ ਅਸੀਂ ਉਹਨਾਂ ਨੂੰ ਸਪੈਸ਼ਲੀ ਬਲੌਗਰਸ ਨੂੰ ਇਹ ਕਿਹਾ ਗਿਆ ਹੈ ਕਿ ਤੁਸੀਂ ਇਹ ਜੇ ਤੇ ਰੀਲਸ ਪਾਓ ਤਾਂ ਜਿਹੜਾ ਪੰਜਾਬੀ ਪ੍ਰਚਾਰਤਨ ਹੈਗਾ ਆ ਉਹਨੂੰ ਤੁਸੀਂ ਹਾਈਲਾਈਟ ਕਰੋ ਕਿ ਹੁਣ ਮੈਂ ਕਹਾਂ ਤਾਂ ਮੇਰੀ ਉਨੀ ਕਾਲ ਸੁਣੀ ਨਹੀਂ ਜਾ ਸਕਦੀ ਪਰ ਲੇਕਿਨ ਜਿਹੜੇ ਇਨਫਲੂਐਂਸਰ ਨੇ ਉਹਨਾਂ ਦਾ ਕੰਮ ਹੀ ਹੈ ਪੁਰੀ ਸਾਹਿਬ ਇੱਕ ਲਾਸਟ ਮੈਸੇਜ ਜਿਹੜਾ ਸੁਨੇਹਾ ਆਪਾਂ ਈਆਂ ਦੀ ਗੱਲ ਕਰ ਰਹੇ ਹਾਂ ਵੀ ਕਤਲ ਹੋ ਰਹੀਆਂ ਨੇ ਪੇਟ ਵਿੱਚ ਰੁੱਖ ਸਾਡੇ ਖਤਮ ਹੋ ਰਹੇ ਨੇ ਪਾਣੀ ਜਿਵੇਂ ਤੁਸੀਂ ਐਡੀ ਬੜੀ ਸੰਸਥਾ ਪਿੰਡ ਪਿੰਡ ਹੈਗੀਆਂ ਸੰਸਥਾ ਹੋਣੀਆਂ ਚਾਹੀਦੀਆਂ ਨੇ ਇਹ ਜਿਹੜੀ ਦਾਨੀ ਲੋਕ ਵੀ ਨਾਲ ਹੋਣੇ ਚਾਹੀਦੇ ਆ ਇਹ ਜਿਹੜੀ ਰੋਕthamਾ ਸਾਡੇ ਕ੍ਰਾਪਸ਼ਨ ਚੱਲ ਰਹੀ ਹੈ ਤਾਂ ਹੋਰ ਬਹੁਤ ਸਾਰੇ ਪਰੋਮ ਨੇ ਇਹਦੇ ਪਰੋਮ ਐਂਟਰਟੇਨਮੈਂਟ ਕਰਨ ਦਾ ਕੁਝ ਅੱਗੇ ਜ਼ਰੀਆ ਹੈ ਜਾਂ ਤੁਸੀਂ ਰੁਕ ਵੀ ਲਾ ਲਿਓ ਪਾਣੀ ਸਾਡੇ ਘਰ ਦੇ ਜਾ ਰਹੇ ਆ ਉਹਨਾਂ ਦੀ ਕੀ ਪ੍ਰਾਣਾ ਹੋ ਸਕਦਾ ਕੀ ਸੇਧ ਹੋ ਸਕਦੀ ਹੈ ਜੀ ਹਰਜੀ ਹਾਰੀ ਚੀਜ਼ ਦਾ ਪ੍ਰਾਣਾ ਹੋ ਸਕਦਾ ਜੀ ਹਾਰੀ ਚੀਜ਼ ਖਤਮ ਹੋ ਸਕਦੀ ਹੈ ਜੀ ਪਰ ਕਿਤੇ ਸ਼ੁਰੂ ਤਾਂ ਕਰਨੀ ਪਊਗੀ ਨਾ ਜੀ ਰਿਸ਼ਵਤ ਖੋਰੀ ਪਪ ਲਿਪਸਾ ਔਰ ਭ੍ਰਸ਼ਟਾਚਾਰ ਜੀ ਇਹ ਧੰਦਾ ਤਾਂ ਆਦੀ ਕਾਲ ਸੇ ਚੱਲ ਰਹਾ ਆਜ ਚੱਲ ਰਹਾ ਔਰ ਚਲੇਗਾ ਇਸ ਪਰ ਅੰਕੁਸ਼ ਨਹੀਂ ਲੱਗ ਸਕਦਾ ਨਹੀਂ ਲਗਾ ਹੈ ਨਹੀਂ ਚਲੇਗਾ ਪਰ ਇਹਨੂੰ ਲਾਉਣਾ ਪਊਗਾ ਕੌਣ ਲਾਊਗਾ ਅਸੀਂ ਸਾਰੇ ਰਣਕੇ ਨਾ ਪੁਰੀ ਕੁਛ ਕਰ ਸਕਦਾ ਨਾ ਰਾਣਾ ਕੁਛ ਕਰ ਸਕਦਾ ਨਾ ਦਰਸ਼ਕ ਕੁਛ ਕਰ ਸਕਦਾ ਤੁਸੀਂ ਵੀ ਨਾਲ ਬਰਬਰ ਖੜਾ ਹੋਣਾ ਪਊਗਾ মিডিਆ ਜਿਹੜਾ ਇੱਕ ਬਹੁਤ ਵੱਡੀ ਚੀਜ਼ ਹੈ ਆਪਾਂ ਨੂੰ ਇੱਕ ਜ਼ਿੰਮੇਵਾਰ ਬਣਨਾ ਪਊਗਾ মিডিਆ ਇੱਕ ਬਹੁਤ ਵੱਡੀ ਚੀਜ਼ ਹੈ ਜਿਵੇਂ ਹੁਣ ਸਰਦਾਰ ਦੱਸਿਆ ਕਿ ਉਹ মিডিਆ ਥਰੂ ਹੀ ਕਰਨਾ ਪਊ ਜਾਗਰੂਕ ਕਰਨਾ ਚਾਹੁੰਦੇ ਹਨ ਤੇ ਇਹ ਨਾਰਾ ਜੇ ਤੁਸੀਂ ਲਓ ਜਾਂ ਸੰਤਾ ਲੋੜੀ ਨਾ ਪਾਵੇ ਅਹਿਤਾਮ ਜਨਤਾ ਇਸ ਕਰਕੇ ਤੁਹਾਡਾ ਸਾਰਾ ਬਣਦਾ ਜਿੰਨਾ ਵੀ ਮੀਡੀਆ ਸੁਣ ਰਿਹਾ ਤੁਸੀਂ ਹਰ ਇਸ਼ੂ ਤੇ ਆਪਣੇ ਖੁੱਲ ਕੇ ਆਪਣੇ ਵੀ ਗਿਆਨ ਲਾਉਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਆਏ ਮੈਂ ਇੱਕ ਲਾਸਟ ਦੇਣਾ ਚਾਹਨਾ ਇਹ ਇਹ ਜਿਹੜਾ ਮਿਲਦਾ ਆ ਇਹ ਅਸੀਂ ਇਦਾਂ ਦੀ ਸਿਰਜਣਾ ਕਰਦੇ ਪਏ ਹਾਂ ਕਿ ਇਹ ਮਿਲਦਾ ਅੱਲਾ ਸਾਨੀ ਹਾਲ ਦਾ ਨਹੀਂ ਹੈ ਇਸ ਦੇ ਵਿੱਚ ਅਸੀਂ ਟੋਟਲ ਪੰਜਾਬ ਦੀ ਜੀ ਫਲੂ ਇਨਫਲੂਐਂਸਰਸ ਨੇ ਚੰਡੀਗੜ੍ਹ ਤੋਂ ਵੀ ਆਪ ਚੰਡੀਗੜ੍ਹ ਤੋਂ ਵੀ ਅਸਮ ਨੂੰ ਤੋਂ ਵੀ ਹੈ ਕੋਸ਼ਿਸ਼ ਕੀਤੀ ਹੈ ਕਿ ਹਰੇਕ ਜ਼ਿਲ੍ਹੇ ਦੇ ਵਿੱਚੋਂ ਘੱਟੋ-ਘੱਟ ਇੱਕ-ਇੱਕ ਮੀਲੀਅਨ ਫਾਲੋਅਰ ਵਾਲੀ ਫੀਮੇਲ ਇਥੀਆ ਠੀਕ ਹੈ ਲਾਈਕ ਇਹਦੇ ਵਿੱਚ ਹੋਰ ਇਹਨੂੰ ਸੈਂਸਿਬਲ ਬਣਾਉਣ ਦੇ ਲਈ ਸੀਪੀਏ ਯੂਨੀਵਰਸਿਟੀ ਨਾਲ ਉੱਥੋਂ ਦੇ ਜਿਹੜੇ ਪ੍ਰੋਫੈਸਰਸ ਨੇ ਉਹਨਾਂ ਨੂੰ ਸਪੈਸ਼ਲ ਰਿਕਵੈਸਟ ਕਰਕੇ ਬੁਲਾਇਆ ਤਾਂ ਜੋ ਔਰਤ ਨੂੰ ਥੋੜਾ ਜਿਹਾ ਸੈਂਸਿਬਿਲਟੀ ਦੇ ਨਾਲ ਲੌਜੀਕਲੀ ਤਾਮ ਦੇ ਨਾਲ ਸਿਖਾ ਸਕਣ ਕਿ ਵੀ ਕਿਸ ਤਰ੍ਹਾਂ ਸਟ੍ਰੈਸ ਤੋਂ ਨਿਕਲਣਾ ਸਾਡਾ ਫੋਕਸ ਹੈ ਜਨਨੀ ਨੂੰ ਸਟ੍ਰੈਸ ਫ੍ਰੀ ਕਰਨਾ ਉਹ ਫੋਕਸ ਅੱਜ ਦੀ ਡੇਟ ਦੇ ਵਿੱਚ ਅੱਜ ਦੀ ਡੇਟ ਦੀ ਗੱਲ ਕਰ ਰਿਹਾ ਜਿਵੇਂ ਪੁਰਾਣੇ ਟਾਈਮ ਦੇ ਕੱਲਾ ਦੂਰਦਰਸ਼ਨ ਹੁੰਦਾ ਸੀ ਸਾਰੇ ਜਣੋ ਸੇਧ ਪੰਦਾ ਸੀ ਹੁਣ ਅਜ ਇੰਨਾ ਜ਼ਮਾਨਾ ਸਟਰੋਂਗ ਹੋ ਚੁੱਕਿਆ ਕਿ ਇੱਕ ਚੈਨਲ ਨਹੀਂ ਹੈ ਇਟ ਇਜ਼ ਵੈਰੀ ਡਿਫਿਕਲਟ ਟੂ ਕੀਪ them ਇਨ ਅ ਸਿੰਗਲ ਪਲੈਟਫਾਰਮ ਤਾਂ ਉਹਦੇ ਲਈ ਸਭ ਤੋਂ ਬੈਸਟ ਦ ਊਮਨ ਕੈਨ ਬੀ ਡੂ ਥੈਟ ਉਹਦੇ ਲਈ ਅਸੀਂ ਜੇ ਮੰਨ ਲਓ ਇੱਥੇ 30 ਊਮਨ ਆਈਆਂ ਨੇ ਤਾਂ ਤੀਆਂ ਨੂੰ ਨਹੀਂ ਜਾਣਾ ਮੈਸੇਜ ਉਹ ਜਾਣਾ 30 ਮਿਲੀਅਨ ਪੀਪਲ ਨੂੰ ਉਹ 30 ਮਿਲੀਅਨ ਕੋ ਜਾਣ ਦਾ ਨਜ਼ਰੀਆ ਹੀ ਇੱਥੇ ਹੈ ਕਿ ਪੱਲਾ ਸਾਨ੍ਹੇਵਾਲ ਦਾ ਨਹੀਂ ਬਾਕੀ ਮੈਂ ਰਾਣਾ ਸਾਹਿਬ ਜੀ ਦੇ ਲੋਕ ਪੂਸਾ ਨੂੰ ਅਸੀਂ ਖਾਸ ਕਰਕੇ ਸਾਨ੍ਹੇਵਾਲ ਦੇ ਦੁਰਾਹੇ ਤੇ ਜਿਹੜੇ ਆਪਣੇ ਸਰਾਉਂਡਿੰਗ ਇਲਾਕੇ ਦੀ ਔਮੇਨਸ ਨੇ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਤੁਸੀਂ ਇੱਥੇ ਜਰੂਰ ਪਹੁੰਚੋ ਖੁੱਲਾ ਸੱਦਾ ਹੈ ਤੇ ਕੱਲ ਪ੍ਰੋਗਰਾਮ ਹੈ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ ਇਹ ਪ੍ਰੋਗਰਾਮ ਸਵੇਰੇ 11:00 ਜੀ ਤੋਂ ਚੱਲੂ ਹੋ ਕੇ 4:00 ਵਜੇ ਤੱਕ ਇਹ ਪ੍ਰੋਗਰਾਮ ਹੈ ਤੇ ਅਸੀਂ ਔਮੇਨਸ ਨੂੰ ਰਿਕੁਐਸਟ ਕਰਾਂਗੇ ਤੁਸੀਂ ਖੁੱਲੇ ਸੱਦੇ ਨਾਲ ਇੱਥੇ 골ਡਨ ਹੱਟ ਸਾਨ੍ਹੇਵਾਲ ਪਹੁੰਚ ਤੇ ਖਾਣ ਪੀਣ ਦਾ ਕੀ ਪ੍ਰਬੰਧ ਹੈ ਜਿਸ ਤਰ੍ਹਾਂ ਮਾਲ ਕੂੜੇ ਬਣਾਏ ਜਾਂਦੇ ਆ ਇਸ ਜਿਹੜੇ ਪ੍ਰੋਗਰਾਮਾਂ ਦੇ ਗੁਲਗਲੇ ਬਣਾਏ ਜਾਂਦੇ ਆ ਤੇ ਤੁਹਾਡਾ ਕੀ ਅਰੇਂਜਮੈਂਟ ਇਹ ਜਿਸ 골ਡਨ ਹਾਰਟ ਹੈ ਦਾ ਸਾਰਾ ਕੁਝ ਬਿਠਾਇਆ ਤੁਸੀਂ ਜਦੋਂ ਤੁਸੀਂ ਆ ਜੋ ਇਹਦੇ ਲਈ ਨਾ ਮੇਟ ਨਹੀਂ ਕਰਨੀ ਪੈਣੀ ਉਹਦੇ ਤੇ ਭਾਰਤੀ ਤਾਂ ਨਹੀਂ ਲੁੱਦੀਨ ਇਹ ਕਿਸ ਤਰ੍ਹਾਂ ਕੂਪਨ ਵਗੈਰਾ ਦੇ ਦੇਖੋ ਕੀ ਹੈ ਕਿ ਬੜੀਆਂ ਨੇ ਲਿਮਿਟੇਸ਼ਨਸ ਹੁੰਦੀਆਂ ਨੇ ਸਾਰੀਆਂ ਚੀਜ਼ਾਂ ਕਰਨੀਆਂ ਸੀ ਵੀ ਕਹਿੰਜੀ ਉਹਨੂੰ ਰਿਪਰਸੈਂਟ ਕਰਦੇ ਆ ਤਾਂ ਫਾਈਨੈਂਸ਼ੀਅਲ ਮੈਟਰ ਵੀ ਬੜੇ ਕੈਡ ਹੁੰਦੇ ਨੇ ਜੇ ਤਾਂ ਤਾਂ ਗੋਲਡਨ ਹਾਰਟ ਹੈ ਰਾਨੀ ਜਿਨ੍ਹਾਂ ਨੇ ਬਰੀ ਸਪੋਰਟ ਦੇ ਨਾਲ ਇਹ ਸਪான்ਸਰ ਕੀਤਾ ਹੈ ਤੇ ਅਸੀਂ ਉਹਨਾਂ ਦਾ ਵੈਸੀ ਵੀ ਰਣੀਆ ਕੁਝ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਇਹਨਾਂ ਨੇ ਕਾਫੀ ਫੂਡ ਵੀ ਸਪான்ਸਰ ਕੀਤਾ ਹੈ ਲੇਕਿਨ ਸਾਰਿਆਂ ਨੂੰ ਆਪਾਂ ਨਹੀਂ ਕਰ ਸਕਦੇ ਪਰ ਲੇਕਿਨ ਵੀ ਬਾਕੀ ਇਹਨਾਂ ਦਾ ਯੂ نو ਜਿਸ ਇਅਰ ਬੈਸਟ ਹੋਟਲ ਇਨ ਸਿਟੀ ਤੇ ਦੇ ਕੈਨ ਵਿਦ ਅਕੋਰਡਿੰਗ ਟੂ देयर ਨੀਡਸ ਮਤਲਬ ਕਿਨ ਜੋ ਚੀਜ਼ਾਂ ਤੁਸੀਂ ਕਹੀਆਂ ਮਹੋੜੀਆਂ ਜ਼ਰੂਰ ਉੱਥੇ